ਅੱਜ ਅਸੀਂ ਬਣਾ ਜਾ ਰਹੇ ਹਾਂ ਜੀ Laddu, ਉਹ ਵੀ ਭੁੱਜੇ ਹੋਏ ਛੋਲਿਆਂ ਦੀ। ਪਹਿਲਾਂ ਇਹਨਾਂ ਨੂੰ ਕਰਾਂਗੇ ਮਿਕਸੀ 'ਚ ਗ੍ਰਾਈਂਡ। ਹੁਣ ਅਸੀਂ ਉਹੀ ਭੁੱਜੇ ਹੋਏ ਛੋਲਿਆਂ ਨੂੰ ਗ੍ਰਾਈਂਡ ਕਰ ਲ ਹੁਣ ਅਸੀਂ ਲੱਗੇ ਹਾਂ ਘਰ ਦਾ ਦੇਸੀ ਘਿਓ ਪਾਵਾਂਗੇ ਵਿੱਚ ਫਰਾਈ ਕਰਨ ਵਾਸਤੇ, ਹਨਾ? ਫਰਾਈ ਕਰਨਾ ਮੰਮੀ?
ਇੱਕ ਕੜਛੀ।
ਇੱਕ ਕੜਛੀ।
ਇੱਕ ਵਾਰੀ ਇੱਕ ਕੜਛੀ ਪਾਵਾਂਗੇ।
ਓਕੇ। ਭੁੰਨਣਾ ਹੀ ਹੈ ਛੋਲਿਆਂ ਨੂੰ ਜਿਹੜੇ ਗ੍ਰਾਈਂਡ ਕੀਤੇ ਹੋਏ ਆ।
ਹੂੰ ਹੂੰ ਨਾਲ ਪਾਈਦਾ, ਛੋਲਿਆਂ ਦੇ ਮੁਤਾਬਕ ਪਾ ਲਈਦਾ ਵੀ ਭੁੰਨੇ ਜਾਣ।
ਕਿੰਨੇ ਕੁ ਹੋਣਗੇ ਵੈਸੇ?
ਕਿੱਲੋ ਕੁ ਛੋਲੇ ਆ।
ਕਿੱਲੋ ਛੋਲੇ। ਇਹ ਤੇ ਮਿਲਦੀ ਸਾਨੂੰ ਏਕਮ ਦੀ ਸਵੀਟ ਚੋਂ ਮਿਲਦੇ ਸੀ ਛੋਲੇ, ਤੇ ਆਪਾਂ ਸੋਚਿਆ ਕਿ ਉਹਨਾਂ Laddu ਬਣਾਉਂਦੇ ਆ, Laddu ਖਾਵਾਂਗੇ ਸਾਰੇ ਜਣੇ। ਬਸ ਘੱਟ ਗੈਸ ਤੇ ਕਰਨਾ ਵੈ,
ਹੂੰ ਹੂੰ ਹੋਰ ਪਾਵਾਂਗੇ।
ਟਾਈਮ ਲੱਗੂਗਾ ਨਾ।
ਹੂੰ ਹਜੇ ਦੇਸੀ ਘਿਓ ਹੋਰ ਪਾਉਣਾ।
ਘਰ ਦਾ ਸ਼ੁੱਧ ਦੇਸੀ ਘਿਓ, ਸਾਡੇ ਘਰ ਦਾ ਦੇਸੀ ਘਿਓ। ਹੁਣ ਅਸੀਂ ਪਾ ਲੱਗੇ ਆ ਸ਼ੱਕਰ ਤੇ ਵਿੱਚ ਬਦਾਮ ਵੀ ਪਾਤੇ
ਤੇ ਬਦਾਮ ਪੀਸੇ ਪਾਏ ਪੀਸ ਕੇ।
ਪੀਸ ਕੇ। ਪੀਸਣ ਵਾਲੇ ਪਾਣੇ ਆ ਕਿ ਪਾ ਦਿੱਤੇ ਹੋ ਗਏ?
ਹਾਂ, ਨਹੀਂ, ਉਹ ਦੂ ਦੂਸਰੇ ਪਾਏ ਹਜੇ।
ਇਹ ਤੇ ਪਾਣੇ ਹੱਲੇ, ਪੀਸਣ ਵਾਲੇ ਪੀਸੇ ਵਾਲੇ ਪਾਣੇ ਆ, ਦੂਸਰੇ ਪਾਣੇ ਥੋੜੇ ਜਿਹੇ ਨਾ ਮੋਟੇ ਮੋਟੇ ਜੇ ਮੂੰਹ 'ਚ ਆਣ, ਵਧੀਆ ਲੱਗਣ ਖਾਣ ਲੱਗੇ। ਬਦਾਮ ਆਇਆ ਵਿੱਚ, ਕਾਜੂ ਆਇਆ।
ਸ਼ੱਕਰ ਪੰਘਾਰ ਲਈ।
ਹੁਣ ਸ਼ੱਕਰ ਨੂੰ ਪਿਘਲਾ ਲਈਏ ਥੋੜੀ ਜਿਹੀ। ਵੈਸੇ ਕਈ ਖੰਡ ਵੀ ਪਾਉਂਦੇ, ਕਈ ਗੁੜ ਵੀ ਪਾਉਂਦੇ ਆ ਨਾ।
ਹੂੰ, ਗੁੜ ਪਾ ਲਓ, ਸ਼ੱਕਰ ਪਾ ਲਓ।
ਹੂੰ ਆਪਾਂ ਪਰ
ਗਰਮੀ ਹੈ, ਗਰਮੀ 'ਚ ਸ਼ੱਕਰ ਠੰਡੀ ਹੁੰਦੀ ਹੈ।
ਹੂੰ ਗੁੜ ਫਿਰ ਸਰਦੀ 'ਚ ਪਾਵਾਂਗੇ, ਵਧੀਆ ਲੱਗਦੀਆਂ ਗਰਮ। ਸਰਦੀਆਂ ਵਿੱਚ ਪਾਉਂਦੇ ਨਾ ਵੈਸੇ, ਗਰਮੀਆਂ 'ਚ ਸ਼ੱਕਰ ਪਾਉਂਦੇ ਆ।
ਹੂੰ
ਜ਼ਿਆਦਾ ਤਾਂ ਨਹੀਂ ਹੈਗੀ।
ਹੂੰ, ਫਿੱਕੇ ਜਿਹੇ ਰੰਗ ਸਵਾਦ ਲੱਗਦੇ।
ਹੁਣ ਥੋੜੀ ਜਿਹੀ ਕਰਸ਼ ਜ਼ਿਆਦਾ ਕੀਤੀ ਹੋਈ ਸੀ, ਕਾਜੂ ਤੇ ਬਦਾਮ ਉਹ ਵੀ ਪਾ ਰਹੇ ਹਾਂ ਵਿੱਚ।
ਬਸ ਮਿਕਸ ਕਰਕੇ ਇਹਦੇ ਲੱਡੂ ਬਣਾ ਲਾਂਗੇ।
ਹੂੰ, ਥੱਲੇ ਸੁੱਕੇ ਸੁੱਕੇ ਹੀ ਹੈ।
ਵੈਸੇ ਤਾਂ ਵੈਸੇ ਤਾਂ ਘਿਓ ਪੰਜੀਰੀ ਸਹੀ ਲੱਗਦੀ ਹੈ।
ਨਹੀਂ ਨਹੀਂ, ਲੱਡੂ ਖਾਵਾਂਗੇ ਸਗੋਂ ਮੰਮੀ, ਲੱਡੂ ਸਵਾਦ ਜ਼ਿਆਦਾ ਲੱਗਣੇ। ਇੱਕ ਚੁੱਕਿਆ ਹਨਾ ਖਾਧਾ, ਪੰਜੀਰੀ ਨਹੀਂ ਖਾਧੀ ਜਾਣੀ।
ਵੇਖੋ ਲੱਡੂ ਬਣ ਜੂਗਾ ਇਹਦਾ।
ਘਿਓ ਤਾਂ ਨਹੀਂ ਹੋਰ ਪਾਣਾ? ਕਿਉਂਕਿ ਸੁੱਕਾ ਸੁੱਕਾ ਹੀ ਹੈ ਹੱਲੇ।
ਹੂੰ।
ਲਿਆਵਾਂ ਘਿਓ ਹੋਰ ਫਿਰ?
ਅੱਛਾ, ਹੂੰ, ਪੰਜੀਰੀ ਬਣੂਗੀ ਇਹਦੀ।
ਹੂੰ।
ਘਿਓ ਪਾ ਦਈਏ ਫਿਰ ਹੋਰ? ਇਹਨਾਂ ਨੂੰ ਭੁੰਨਣਾ ਨਹੀਂ ਆਇਆ।
ਨਹੀਂ, ਪਾਣੀ ਹੈ ਘਿਓ ਹੋਰ ਨਹੀਂ ਪਾਣਾ, ਲੱਡੂ ਤਾਂਹੀਓ ਬਣਨਗੇ ਨਾ ਮੰਮੀ, ਹਨਾ? ਵੈਸੇ ਸੁੱਕਾ ਸੁੱਕਾ ਜੇ ਬਣਨੀ ਨਹੀਂ ਫਿਰ। ਹੂੰ, ਹੁਣ ਬਣਨਗੇ ਲੱਡੂ, ਭੁੰਨੇ ਹੋਏ ਛੋਲਿਆਂ ਦੇ ਲੱਡੂ। ਗਰਮ ਗਰਮ ਹੀ ਬਣਾਉਣੇ ਪੈਣੇ ਆ, ਹੱਥ ਸੜਨਗੇ ਆਪਣੇ ਤਾਂ।
ਤੇ ਹੋਰ ਚਲ ਆਪਣੀ ਤਾਂ ਗੜਵੀ ਘਿਓ ਦੀ ਤਾਂ ਲੱਗ ਗਈ।
ਹੈਂ?
ਪੌਣੀ ਗੜਵੀ ਸੀ ਘਿਓ ਦੀ।
ਹਾਂ ਹਾਂ, ਆਹੋ, ਇੰਨਾ ਘਿਓ ਪਾਤਾ ਸੀ। ਹੂੰ, ਚਲੋ ਕੋਈ ਨਾ, ਫਿਰ ਬਣਾ ਲਾਂਗੇ ਆਪਾਂ।
ਹੁਣ ਬਣ ਜਾਣਾ।
ਦੂਸਰੀ ਕੜਛੀ ਤਾਂ ਲੈਣੇ ਕਿਤੇ। ਲਓ ਜੀ, ਸਾਡੇ ਹੁਣ ਲੱਡੂ ਹੋ ਗਏ ਤਿਆਰ। ਭੁੱਜੇ ਹੋਏ ਛੋਲਿਆਂ ਦੇ ਲੱਡੂ ਹੈ। ਥੋੜੀ ਜਿਹੀ ਪੰਜੀਰੀ ਵੀ ਬਣਾ ਕੇ ਰੱਖ ਲਈ ਹੈ। ਜਿਹਨੇ ਪੰਜੀਰੀ ਖਾਣੀ ਪੰਜੀਰੀ ਖਾ ਲਓ, ਜਿਹਨੇ ਲੱਡੂ ਖਾਣੇ ਲੱਡੂ ਖਾ ਲਓ।
ਥੋੜੀ ਜਿਹੀ ਪਾ ਦੀ, ਪਾ ਦੀ, ਪਾ ਦੀ, ਕਸ ਕਸ ਸਮਝ ਨਹੀਂ ਆ।
ਓ ਡੈਡੀ ਕਹਿੰਦੇ ਖਸਖਸ ਪਾ ਲਈ, ਪਰ ਨਹੀਂ, ਆਪਾਂ ਨਹੀਂ ਪਾਈ। ਸ਼ੱਕਰ ਸ਼ੁੱਕਰ ਪਾ ਕੇ, ਡਰਾਈ ਫਰੂਟ ਪਾ ਕੇ ਬਣਾਈ ਹੈ। ਹੁਣ ਸਾਰੇ ਖਾਵਾਂਗੇ ਆਪਾਂ।